ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੀਰੇ, ਇਹ ਵੀਡੀਓ 'ਚ ਆਪਾਂ ਨੇ ਦੋ ਚੀਜ਼ਾਂ ਬਾਰੇ ਗੱਲ ਕਰਨੀ ਹੈ। ਇੱਕ ਤਾਂ ਵੀਰ ਦਾ ਮੈਸੇਜ ਆਇਆ ਸੀਗਾ ਵੀ ਜਿਹੜੀਆਂ ਤੁਸੀਂ ਗਾਵਾਂ ਲਈਆਂ ਨੇ ਵੀ ਕਿੱਥੋਂ ਲਈਆਂ ਨੇ, ਵੀ ਮੰਡੀ 'ਚੋਂ ਜੇ ਲਈਆਂ ਨੇ ਵੀ ਤੁਹਾਡੇ ਨਾਲ ਕੋਈ ਧੋਖਾ ਧਾਖਾ ਤਾਂ ਨਹੀਂ ਹੋਇਆ, ਵੀ ਜਿੰਨਾ ਉਹਨਾਂ ਨੇ ਦੁੱਧ ਦੱਸਿਆ ਉਨਾ ਹੀ ਦਿੱਤਾ। ਅਤੇ ਇੱਕ ਗੱਲ ਕਰਨੀ ਆ ਵੀਰੇ ਆਪਾਂ ਨੇ ਵੀ ਜਿਹੜੇ ਵੀਰਾਂ ਨੇ ਮੈਸੇਜ ਕਰਿਆ ਸੀ ਵੀ ਤੁਸੀਂ ਕਿੰਨਾ ਹਰਾ ਚਾਰਾ ਵੀ ਜਿਹੜਾ ਤੋਲ ਕੇ ਪਾਉਂਦੇ ਹੋ, ਹਰਾ ਚਾਰਾ, ਤੂੜੀ, ਫੀਡ ਵਗੈਰਾ, ਵੀ ਉਹ ਕਿਹੜੇ ਹਿਸਾਬ ਨਾਲ ਪਸ਼ੂ ਨੂੰ ਪਾਉਂਦੇ ਹੋ। ਉਹ ਵੀਰੇ ਆਪਾਂ ਨੇ ਇੱਕ ਤਾਂ ਜਿਵੇਂ ਹੁਣ ਆਹ ਵੱਛੀਆਂ ਦਾ ਕਰਕੇ ਰੱਖਿਆ ਵੀਰੇ, ਵੱਛੀਆਂ ਨੂੰ ਆਪਾਂ ਜਿਵੇਂ ਕਾਫ ਸਟਾਰਟਰ ਫੀਡ ਵੀ ਪਾ ਲੈਂਦੇ ਹੁੰਦੇ ਹਾਂ, ਜਾਣੀ ਕਿ ਹੋਮਮੇਡ ਵੀ ਬਣਾ ਲੈਂਦੇ ਹਾਂ। ਆਪਾਂ ਨੇ ਹੋਮਮੇਡ ਬਣਾਈ ਹੋਈ ਆ ਵੀ ਮਤਲਬ ਆਹ ਵੱਛੀਆਂ ਨੂੰ ਕਰਕੇ ਰੱਖਿਆ ਵੀਰੇ, ਝੋਟੀ ਨੂੰ। ਅਤੇ ਇੱਧਰ ਆਪਾਂ ਵੀਰੇ ਤੁਹਾਨੂੰ ਦੱਸਦੇ ਹਾਂ ਵੀ ਜਿਹੜੀ ਵਹਿੜੀ ਹੁਣ ਆਪਣੀ ਵੀ ਮਤਲਬ ਵਧੀਆ 20 ਕਿੱਲੋ ਦੁੱਧ 'ਤੇ ਚੱਲਦੀ ਆ, ਉਹਦਾ ਆਪਾਂ ਨੂੰ ਤੁਸੀਂ ਟੋਟਲ ਰਾਸ਼ਨ ਦੱਸਦੇ ਹਾਂ ਆਪਾਂ ਵੀ ਕਿੰਨਾ ਰੱਖਿਆ ਹੋਇਆ ਆਪਾਂ ਨੇ। ਜੇ ਤਾਂ ਵੀਰੇ ਪਹਿਲਾਂ ਤਾਂ ਮੈਂ ਗੱਲ ਕਰਾਂ ਵੀ ਜੇ ਬਰੀਡ ਦੀ ਗੱਲ, ਵੀਰੇ ਆਪਣੇ ਕੋਲ ਹੈ ਤਾਂ ਕੋਈ ਬਰੀਡ ਨਹੀਂ ਹੈਗੀ, ਉਹ ਵੀ ਆਪਾਂ ਗੱਲ ਕਰਦੇ ਹਾਂ ਬਾਹਰ ਤੁਹਾਡੇ ਨੂੰ। ਨਾਲੇ ਮੈਂ ਗਾਵਾਂ ਦਿਖਾਉਣਾ ਵੀ ਆਪਾਂ ਨੇ ਕਿੰਨੇ ਦੀ ਗਾਂ ਲਈ ਸੀ, ਕਿੰਨੇ ਦੀਆਂ ਗਾਵਾਂ ਲਈਆਂ ਨੇ, ਕਿੰਨਾ ਕਿੰਨਾ ਉਹਨਾਂ ਨੇ ਦੁੱਧ ਦਿੱਤਾ, ਹੁਣ ਕਿੰਨੇ 'ਤੇ ਚੱਲਦੀਆਂ ਨੇ, ਵੀ ਕਿਹੜੇ ਕਿਹੜੇ Seman ਆਪਾਂ ਨੇ ਲਵਾਏ ਹੋਏ ਨੇ। ਵੀਰੇ ਹੁਣ ਆਹ ਗੱਲ ਕਰਾਂ ਮੈਂ, ਜਿਹੜੀ ਇੱਥੇ ਗਾਂ ਬੰਨ੍ਹਦੇ ਆ ਵੀਰੇ, ਉਹ ਵੀਰੇ 20 ਕਿੱਲੋ ਦੁੱਧ 'ਤੇ ਚੱਲਦੀ ਆ, ਠੀਕ ਆ। ਉਹਨੂੰ ਆਪਾਂ ਵੀਰੇ 9 ਕਿੱਲੋ ਫੀਡ ਪਾਉਂਦੇ ਆ, 14 ਕਿੱਲੋ ਵੀ ਮਤਲਬ ਹਰਾ ਚਾਰਾ ਪਾਉਂਦੇ ਆ। ਹਰਾ ਚਾਰਾ ਵੀਰੇ ਜੇ ਤਾਂ ਥੋੜ੍ਹਾ ਜਿਹਾ ਪੱਕਾ ਵੀ ਮਤਲਬ ਪਕਰੌੜ ਆ, ਉਹ ਤਾਂ ਵੀਰੇ 14 ਕਿੱਲੋ, ਕਿਉਂਕਿ ਉਹ 'ਚ ਡਰਾਈ ਮੈਟਰ ਵੱਧ ਹੁੰਦਾ, ਉਹ 'ਚ ਤੂੜੀ ਦੀ ਮਾਤਰਾ ਘੱਟ ਪੈਂਦੀ ਆ। ਅਤੇ ਜੇ ਹਰਾ ਕੱਚਾ ਥੋੜ੍ਹਾ ਜਿਹਾ, ਉਹ 10 ਕਿੱਲੋ ਹੀ ਪਾ ਦਿੰਦੇ ਹੁੰਦੇ ਆ ਅਤੇ ਤੂੜੀ ਦੀ ਮਾਤਰਾ ਵਧਾ ਦਿੰਦੇ ਆ। ਅਤੇ 5 ਕਿੱਲੋ ਜੇ ਵੀਰੇ ਮਤਲਬ ਹਰਾ ਕੱਚਾ ਘੱਟ ਉਮਰ ਦਾ 40 ਦਿਨ ਤੋਂ ਥੱਲੇ ਆ, ਉਹ 10 ਕਿੱਲੋ ਨਾਲ 5 ਕਿੱਲੋ ਤੂੜੀ 15 ਅਤੇ 9 ਕਿੱਲੋ ਫੀਡ ਆ ਵੀਰੇ, 24 ਕਿੱਲੋ ਰਾਸ਼ਨ ਬਣਦਾ। ਜੇ ਹਰਾ ਪੱਕਾ ਤਾਂ ਉਹ ਤੁਸੀਂ 15-16 ਕਿੱਲੋ ਵੀ ਪਾ ਸਕਦੇ ਹੋ, ਦੋ ਟਾਈਮ ਪਾ ਲਓ ਚਾਹੇ ਤਿੰਨ ਟਾਈਮ ਪਾ ਲਓ। ਉਹ 'ਚ 5 ਕਿੱਲੋ 4 ਕਿੱਲੋ ਤੂੜੀ ਰਲਾ ਲਓ, 9 ਕਿੱਲੋ ਵੀਰੇ ਆਪਾਂ ਫੀਡ ਪਾਉਂਦੇ ਹਾਂ। ਫੀਡ ਯਾਨੀ ਕਿ ਵੀਰੇ 2.5 ਕਿੱਲੋ ਦੁੱਧ ਮਗਰ 1 ਕਿੱਲੋ ਪਾਉਣੀ ਚਾਹੀਦੀ ਆ, ਵੀ ਜਿਹੜੇ ਵੀਰੇ ਅਚਾਰ ਪਾਉਂਦੇ ਨੇ। ਆਪਾਂ ਵੀਰੇ ਹਜੇ ਅਚਾਰ ਨਹੀਂ ਪਾਉਂਦੇ, ਆਪਾਂ ਯਾਨੀ ਕਿ 1 ਕਿੱਲੋ ਐਕਸਟਰਾ ਫੀਡ ਪਾਉਂਦੇ ਹਾਂ ਸਰੀਰ ਵਾਸਤੇ। ਅਤੇ ਆਹ ਵਹਿੜੀ ਵੀ ਵੀਰੇ 19-20 ਕਿੱਲੋ 'ਤੇ ਚੱਲਦੀ ਆ। ਇਹਨਾਂ ਦੋਹਾਂ ਦਾ ਯਾਨੀ ਕਿ ਰਾਸ਼ਨ ਆ ਜਿਹੜਾ ਉਹ ਸੇਮ ਰੱਖਿਆ ਹੋਇਆ ਆਪਾਂ। ਜਿਹੜੀ ਆ ਤੀਏ 'ਤੇ ਆ ਵੀਰੇ, ਇਹ ਚੱਲਦੀ ਆ 15 ਕਿੱਲੋ ਦੁੱਧ 'ਤੇ। ਇਹਦਾ ਰਾਸ਼ਨ ਆਪਾਂ ਨੇ ਯਾਨੀ ਕਿ ਇਹਨਾਂ ਨਾਲੋਂ ਵੀ ਮੰਨ ਲਓ 3 ਕਿੱਲੋ ਤਾਂ ਫੀਡ ਘਟਾਈ ਹੋਈ ਹੈ, ਜੇ ਇਹਨਾਂ ਨੂੰ 9 ਇਹਨਾਂ ਨੂੰ 6 ਆ, ਠੀਕ ਆ। ਹਰਾ ਚਾਰਾ ਅਤੇ ਤੂੜੀ ਉਹ ਆਪਾਂ 2-2 ਕਿੱਲੋ, ਜਿਵੇਂ ਇਹਨਾਂ ਨੂੰ 14-14 ਕਿੱਲੋ ਆ, ਇਹਨੂੰ 12 ਕਰ ਦਿੰਦੇ ਹਾਂ, ਜੇ ਕੱਚਾ 8।
ਤੇ ਇਹਨਾਂ ਦੀ ਵੀ ਵੀਰੇ ਇੰਨੀ ਓ ਆ। ਇਹ ਗਾਂ ਵੀਰੇ ਆਪਣੀ ਗੱਭਣ ਵੀ ਮਤਲਬ ਹੁਣ ਤੁਹਾਨੂੰ ਗਾਵਾਂ ਦਿਖਾਵਾਂਗੇ ਆਪਾਂ ਬਾਹਰ। ਜਾਣੀ ਜੇ ਤੁਹਾਨੂੰ ਮੈਂ ਦਿਖਾ ਰਿਹਾ ਵੀ ਕਿਹੜੇ ਹਿਸਾਬ ਨਾਲ ਪਾਉਣਾ ਚਾਹੀਦਾ। ਜੇ ਤੁਹਾਡਾ ਜਾਣੀ ਜੀ ਡੰਗਰ ਗੱਭਣ ਹੋ ਗਿਆ, ਉਹਨੂੰ ਫੀਡ ਦੀ ਡੋਜ਼ ਤੇ ਤੂੜੀ ਦੀ ਡੋਜ਼ ਘੱਟ ਵੀ ਮਤਲਬ ਹਰੇ ਦੀ ਡੋਜ਼ ਘਟਾਤੀ, ਫੀਡ ਦੀ ਡੋਜ਼ ਘਟਾਤੀ, ਤੂੜੀ ਵਧਾਤੀ, ਠੀਕ ਆ ਵੀਰੇ। ਜਾਣੀ ਜੀ 4 ਕੁ ਮਹੀਨੇ ਗਾਂ ਤੋਂ ਵੀਰੇ ਪੀਕ 'ਤੇ ਦੁੱਧ ਲੈ ਲਵੇ ਵੀ ਮਤਲਬ ਜਿਵੇਂ Normal ਗਾਵਾਂ ਦੀ ਗੱਲ ਕਰਦਾ, ਜਿਹੜੇ ਵੱਡੇ ਫਾਰਮ ਵਾਲੇ ਨੇ ਵੀਰੇ ਉਹਨਾਂ ਦੀਆਂ ਗੱਲਾਂ ਹੋਰ ਹੁੰਦੀਆਂ ਨੇ। ਆਪਾਂ ਨੇ ਜਿਨ੍ਹਾਂ ਨੇ ਜਾਣੀ ਜੀ ਕੰਮ ਸਟਾਰਟ ਕਰਨਾ, ਇੱਕ ਤੋਲਣ ਦਾ ਵੀਰੇ ਇਹ ਆਪਾਂ ਨੂੰ ਇੱਕ ਤਾਂ ਪਤਾ ਲੱਗ ਜਾਂਦਾ ਵੀ ਆਪਣਾ ਪਸ਼ੂ ਕਿੰਨਾ ਰਾਸ਼ਨ ਖਾਂਦਾ, ਫੀਡ ਵੀ ਆਪਾਂ ਨੂੰ ਪਤਾ ਲੱਗ ਵੀ ਕਿੰਨੀ ਫੀਡ ਉਹਨੇ ਖਾਧੀ ਆ, ਕਿੰਨਾ ਆਪਾਂ ਨੂੰ ਦੁੱਧ ਦਿੱਤਾ, ਕਿੰਨਾ ਆਪਾਂ ਨੇ ਉਹਨੂੰ ਰਾਸ਼ਨ ਪਾਇਆ, ਵੀ ਕਿੰਨਾ ਬਚਾਅ ਹੋਇਆ, ਸਾਰਾ ਕੁਛ ਜਾਣੀ ਜੀ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਕਿੰਨਾ ਕਿਵੇਂ ਆਪਾਂ ਨੂੰ ਪ੍ਰੋਫਿਟ ਹੁੰਦਾ। ਜੇ ਦੁੱਧ ਜਾਣੀ ਕਿ ਗਾਂ ਘਟਦੀ ਆ, ਉਹ ਹਿਸਾਬ ਨਾਲ ਵੀ ਕਿਹੜੇ ਹਿਸਾਬ ਨਾਲ ਘਟਦੀ ਆ, ਉਹ ਹਿਸਾਬ ਨਾਲ ਆਪਾਂ ਦਾਣਾ ਘਟਾ ਦਿੰਦੇ ਹਾਂ। ਜਿਵੇਂ ਕਈ ਵਾਰ ਆਪਾਂ ਨੇ ਗੱਭਣ ਦਾ ਟੀਕਾ ਲਵਾਤਾ, ਜੇ ਉਹ ਕਨਸੀਵ ਹੋ ਗਈ, ਉਹਨੇ ਵੀਰੇ ਆਪਣੇ ਆਪ ਦੁੱਧ ਘੱਟ ਜਾਣਾ, ਫਿਰ ਉਹਦਾ ਆਪਾਂ ਦਾਣਾ ਜਿਹੜਾ ਉਹ ਘਟਾ ਦਿੰਦੇ ਹਾਂ। ਜਾਣੀ ਕਿ ਵੀਰੇ 30 ਕਿਲੋ, ਮੈਂ ਤਾਂ ਇਹ ਕਹਿਣਾ ਵੀ ਜਿਨ੍ਹਾਂ ਨੇ ਨਵਾਂ ਕਰਨਾ, ਜੇ ਤੁਹਾਡੇ ਕੋਲ 25, 28, 30 ਕਿਲੋ ਤੱਕ ਵੀ ਗਾਂ ਤੁਸੀਂ ਲੈਂਦੇ ਹੋ, ਚਾਹੇ ਦੂਏ ਸੂਏ ਆ, ਤੀਏ ਚੌਥੇ ਵੀ, ਫਿਲਹਾਲ ਅਚਾਰ ਨਾ ਪਾਓ ਵੀਰੇ, ਵੀ ਉਹ ਖਰਚਾ ਯਾਰ ਜਾਣੀ ਕਿ ਵੱਧ ਹੋ ਜਾਂਦਾ। ਆਪਾਂ ਤਾਂ ਮਿਡਲ ਕਲਾਸ ਵਾਲੇ ਬੰਦੇ ਆ, ਵੀ ਹੌਲੀ ਹੌਲੀ ਜਾਣੀ ਕਿ ਇਹ ਕੰਮ 'ਚ ਸਬਰ ਲੱਗਦਾ, ਟਾਈਮ 'ਤੇ ਸਬਰ। ਤੁਸੀਂ ਬਸ ਇੱਕੇ ਕੰਮ 'ਤੇ ਵੱਧ ਫੋਕਸ ਕਰ ਸਕਦੇ ਹੋ ਵੀ ਗਾਵਾਂ ਤੁਹਾਡੀਆਂ ਗੱਭਣ ਰਹਿਣ ਅਤੇ Seman ਚੰਗੇ ਲੱਗਣ, ਬਸ। ਇਹ ਬਾਕੀ ਕੰਮ ਵੀਰੇ ਹੌਲੀ ਹੌਲੀ ਆਪ ਹੀ ਹੋਈ ਜਾਂਦਾ ਹੁੰਦਾ। ਹੁਣ ਵੀਰੇ ਤੁਹਾਨੂੰ ਆਪਾਂ ਮਤਲਬ ਆਪਣੀਆਂ ਗਾਵਾਂ 'ਤੇ ਗੱਲ ਕਰਦੇ ਹਾਂ, ਉਹ ਦਿਖਾਉਂਦੇ ਹਾਂ ਵੀ ਆਪਾਂ ਨੇ ਕਿੰਨੇ ਕਿੰਨੇ ਦੀਆਂ ਲਈਆਂ ਸੀ ਅਤੇ ਕਿੰਨਾ ਕਿੰਨਾ ਉਹਨੇ ਆਪਾਂ ਨੂੰ ਦੁੱਧ ਦਿੱਤਾ, ਹੁਣ ਕਿੰਨੇ ਕਿੰਨੇ 'ਤੇ ਚੱਲਦੀਆਂ ਨੇ, ਕਿਹੜੇ ਕਿਹੜੇ ਟੀਕੇ ਤੋਂ ਗੱਭਣ ਨੇ। ਆਪਾਂ ਸ਼ੁਰੂਆਤ 'ਚ ਵੀਰੇ ਆਹ ਗਾਂ, ਕੱਲੀ ਕੱਲੀ ਗਾਂ ਦੀ ਆਪਾਂ ਡਿਟੇਲ ਕਰਨੀ ਆ। ਵੀਰੇ ਇਹ ਗਾਂ ਆਪਾਂ 55,000 ਦੀ ਲਈ ਸੀ, 21 ਕਿੱਲੋ ਇਹਨੇ ਆਪਾਂ ਨੂੰ ਦੁੱਧ ਦਿੱਤਾ, ਠੀਕ ਆ। ਹੁਣ ਇਹ ਵੀ ਮਤਲਬ 12 ਕੁ ਕਿੱਲੋ ਦੁੱਧ 'ਤੇ ਚੱਲਦੀ ਆ, 4 ਮਹੀਨੇ ਦੀ ਇਹ ਗੱਭਣ। ਇਹਦੇ ਆਪਾਂ ਨੇ ABS ਦਾ ਚੈਂਪੀਅਨ ਦਾ Seman ਲਵਾਇਆ ਹੋਇਆ। ਤੇ ਆਹ ਗਾਂ ਦੀ ਗੱਲ ਕਰੀਏ ਵੀਰੇ, ਇਹ ਆਪਾਂ ਨੇ ਮੰਡੀ 'ਚੋਂ ਲਈ ਸੀ 75,000 ਦੀ। ਜਾਣੀ ਕਿ ਵੀਰੇ ਪਹਿਲਾਂ ਮੈਂ ਗੱਲ ਕਰਦਾ ਵੀ ਆਪਣੇ ਕੋਲ ਕੋਈ ਵੀ ਬਰੀਡ ਵਾਲਾ ਜਾਨਵਰ ਫਿਲਹਾਲ ਹੈ ਨਹੀਂਗਾ। ਜਾਣੀ ਕਿ ਆਪਾਂ ਨੂੰ 5 ਕੁ ਮਹੀਨੇ ਹੋਏ ਨੇ ਕੰਮ ਤੋਰੇ ਨੂੰ, ਬਾਕੀ ਦੇਖਦੇ ਹਾਂ ਅੱਗੇ ਅੱਗੇ ਕੀ ਹੁੰਦਾ। ਵੀ ਮਤਲਬ ਇਹ ਵੀਰੇ ABS ਦੇ ਪਾਈਪਰ ਤੋਂ ਗੱਭਣ ਆ, ਇਹਨੇ ਤਾਜੀ ਨੇ ਆਪਣੇ ਕੋਲ 23 ਕਿੱਲੋ ਦੁੱਧ ਦਿੱਤਾ। ਹੁਣ ਇਹ ਆਪਾਂ ਡਰਾਈ ਕਰ ਦਾਂਗੇ ਬਸ ਥੋੜ੍ਹੇ ਕੁ ਦਿਨਾਂ 'ਚ। ਤੇ ਆਹ ਗਾਂ ਵੀਰੇ ਇਹ ਵੀ ਆਪਾਂ ਨੇ ਖਰੀਦੀ ਹੋਈ ਹੈ, ਜਾਣੀ ਕਿ ਆਪਣੇ ਕੋਲ ਹੋ ਗਏ ਇਹਦੇ 5 ਸੂਏ। ਇਹ ਰਿਪੀਟਰ ਹੋ ਗਈ ਸੀਗੀ, ਮਤਲਬ ਇਹਨੂੰ ਸੂਈ ਨੂੰ 1.5 ਸਾਲ ਹੋ ਗਿਆ ਸੀਗਾ। ਚਲੋ ਇਹਦਾ ਟਰੀਟਮੈਂਟ ਕਰਿਆ ਆਪਾਂ ਨੇ, ਹੁਣ ਇਹ ਵੀਰੇ 3 ਮਹੀਨੇ ਦੀ ਚੈੱਕ ਪਾਸ ਆ। ਦੁੱਧ ਤਾਂ ਵੀਰੇ 8 ਕੁ ਕਿੱਲੋ ਹੀ ਆ ਇਹਦਾ। ਵੀ ਮਤਲਬ ਇਹਦੇ ਲੱਗਿਆ ਹੋਇਆ ਸੈਗ ਦਾ PRN 0024 HF ਬੁੱਲ ਦਾ। ਇਹਨੇ ਪਿਛਲੇ ਸੂਏ ਵੀਰੇ ਆਪਾਂ ਨੂੰ 24 ਕਿੱਲੋ ਦੁੱਧ ਦਿੱਤਾ ਜਮਾ ਕੰਡੇ 'ਤੇ ਤੋਲ ਕੇ।
ਹੁਣ ਇਹ 3 ਮਹੀਨੇ ਦੀ ਗੱਭਣ। ਇਹ ਜਾਣੀ ਕਿ ਆਪਾਂ ਲਈ ਸੀ 15,000 ਦੀ ਲਈ ਸੀ, 2018-19 ਦੀ ਗੱਲ ਆ। ਇਹੀ ਪਹਿਲਾਂ ਵੀ ਆਪਣੇ ਕੋਲ ਜਾਨਵਰ ਹੁੰਦੇ ਸੀ ਵੀਰੇ, ਉਹਨਾਂ 'ਚ ਇਹੀ ਬਚੀ ਆ। ਬਾਕੀ ਆਪਾਂ ਨੇ ਵੀ ਮਤਲਬ ਚੇਂਜ ਕਰਤੇ ਸੀਗੇ ਸਾਰੇ, ਵੀ ਘੱਟ ਦੁੱਧ ਵਾਲੇ ਸੇਲ ਕਰਕੇ ਆਪਣਾ ਜ਼ਿਆਦਾ ਜ਼ਿਆਦਾ ਦੁੱਧ ਵਾਲੇ। ਆਪਣੇ ਕੋਲ ਬਰੀਡ ਵਾਲਾ ਤਾਂ ਕੋਈ ਨਹੀਂ, ਪਰ ਆਪਣੇ ਕੋਲ 20 ਪਲੱਸ ਵਾਲੇ ਜਾਨਵਰ ਨੇ ਵੀਰੇ। ਤੇ ਇਹ ਗੱਲ ਹੁਣ ਵੀਰੇ ਕਰਦੇ ਆਪਾਂ ਆਹ ਗਾਂ ਦੀ। ਇਹ ਗਾਂ ਵੀਰੇ ਆਪਾਂ ਨੇ ਚੈੱਕ ਪਾਸ ਲਈ ਸੀਗੀ, 5, 2, 3 ਮਹੀਨੇ ਦੀ ਗੱਭਣ ਸੀਗੀ ਵੀਰੇ, 8-9 ਕਿਲੋ ਦੁੱਧ ਸੀ। ਇਹ ਹੁਣ ਵੀਰੇ ਇਹਨੂੰ ਸੂਈ ਨੂੰ 10 ਕੁ ਦਿਨ ਹੋ ਗਏ, ਇਹ 20-21 ਕਿਲੋ ਦੁੱਧ ਤੇ ਚੱਲਦੀ ਆ। ਤੇ ਇਹ ਆਪਾਂ ਨੇ 36,000 ਦੀ ਲਈ ਸੀਗੀ। ਆਹ ਗਾਂ ਵੀਰੇ ਆਪਾਂ ਨੇ 75,000 ਦੀ ਲਈ ਸੀਗੀ। ਇਹਨੇ ਆਪਾਂ ਨੂੰ ਪੂਰਾ ਕੰਡੇ ਤੇ 27 ਕਿਲੋ ਦੁੱਧ ਦਿੱਤਾ ਤੇ ਹੁਣ ਇਹ ਵੀਰੇ 20 ਕਿਲੋ ਤੇ ਚੱਲਦੀ ਆ। ਗਰਮੀ ਵੀ ਬਹੁਤ ਆ ਵੀਰੇ। ਤੇ ਇਹਦੇ ਵੀਰੇ ਲੱਗਿਆ ਹੋਇਆ 21035 ਦਾ ਜਰਸੀ ਦਾ, ਇਹਦੇ ਯਾਨੀ ਜੀ 18-19 ਦਿਨ ਨਿਕਲ ਗਏ, ਬਾਕੀ ਦੇਖੋ ਕਿਸਮਤ। ਤੇ ਆਹ ਗਾਂ ਵੀਰੇ ਆਪਾਂ ਨੇ 62,000 ਦੀ ਲਈ ਸੀ। ਇਹਨੇ ਆਪਾਂ ਨੂੰ 24 ਕਿਲੋ ਕੰਡੇ ਤੇ ਤੋਲ ਕੇ ਦੁੱਧ ਦਿੱਤਾ। ਵੀ ਹੁਣ ਇਹ ਚੱਲਦੀ ਆ 19-20 ਕਿਲੋ ਤੇ। ਵੀ ਇਹਦੇ ਯਾਨੀ ਕਿ ਹਜੇ ਤੱਕ ਟੀਕਾ ਨਹੀਂ ਲੱਗਿਆ ਹੈਗਾ। ਇਹ ਡਾਕਟਰ ਤੋਂ ਚੈੱਕ ਕਰਾਈ ਸੀ, ਉਹ ਕਹਿੰਦਾ ਵੀ ਹਜੇ ਬੱਚਾ ਤਾਂ ਨਹੀਂ, ਕਮਜ਼ੋਰ ਆ, ਵੀ ਪਾਊਡਰ ਪੂਡਰ ਪਾ ਲਓ ਹਜੇ, ਵੀ ਟੀਕਾ ਲਵਾਉਣ ਦਾ ਕੋਈ ਫਾਇਦਾ ਨਹੀਂ, ਮੁੜ ਕੇ ਡੰਗਰ ਕਨਸੀਵ ਨਹੀਂ ਕਰਦਾ। ਜੇ ਇੱਕ ਗੱਲ ਵੀਰੇ ਆਪਾਂ ਕਰਦੇ ਹਾਂ ਵੀ ਜੇ ਆਪਾਂ ਬਾਰ-ਬਾਰ ਟੀਕੇ ਭਰਾਈ ਜਾਂਦੇ ਹਾਂ, ਉਹਦੇ ਨਾਲ ਵੀ ਇਨਫੈਕਸ਼ਨ ਹੋ ਜਾਂਦੀ ਆ। ਤੁਸੀਂ ਇੱਕ ਦੋ ਵਾਰ ਟੀਕਾ ਭਰਾਓ, ਜੇ ਡੰਗਰ ਗੱਭਣ ਨਹੀਂ ਰਹਿੰਦਾ ਜਾਂ ਉਹਦਾ ਟਰੀਟਮੈਂਟ ਕਰੋ ਜਾਂ ਚੈੱਕ ਕਰੋ ਵੀ ਉਹਦੇ ਅੰਦਰ ਇਨਫੈਕਸ਼ਨ ਤਾਂ ਨਹੀਂ। ਜਾਣੀ ਜੀ ਦੋ ਕੁ ਵਾਰ ਟੀਕਾ ਭਰਾਏ ਤੇ ਆਪਾਂ ਨੂੰ ਜਾਂਚ ਕਰ ਲੈਣੀ ਚਾਹੀਦੀ ਆ, ਪੈਸੇ ਫਾਲਤੂ ਨਹੀਂ ਲਾਉਣੇ ਚਾਹੀਦੇ। ਆਹ ਗਾਂ ਨੇ ਜਾਣੀ ਕਿ ਵੀਰੇ ਆਪਾਂ ਨੂੰ ਵੀ ਮਤਲਬ ਇਹ ਲੱਖ ਦੀ ਲਈ ਸੀ ਆਪਾਂ। ਇਹਨੇ ਵੀ ਮਤਲਬ ਇਹ ਗਾਂ 'ਚ ਆਪਣੇ ਨਾਲ ਜ਼ਿਆਦਾ ਧੋਖਾ ਹੋਇਆ। ਉਹ ਗਾਵਾਂ ਦਾ ਵੀਰੇ ਫਿਲਹਾਲ ਠੀਕ, ਜੇ ਆਪਾਂ ਨੂੰ 2-3-3 ਹਜ਼ਾਰ ਮਹਿੰਗੀਆਂ ਵੀ ਮਿਲੀਆਂ ਨੇ, ਜਾਣੀ ਕਿ ਕਿਸੇ ਨਾਲ ਕੋਈ ਐਡਾ ਧੋਖਾ ਨਹੀਂ ਹੋਇਆ ਹੈਗਾ। ਆਹ ਗਾਂ ਵੀਰੇ ਆਪਾਂ ਨੇ ਲਈ ਸੀ, ਇਹ 3 ਕੁ ਮਹੀਨੇ ਪਹਿਲਾਂ ਲਈ ਸੀ। ਮੈਨੂੰ ਐ ਸੀ ਵੀ ਚੱਲ ਵੱਧ ਦੁੱਧ ਵਾਲੀ ਗਾਂ ਲੈ ਕੇ ਦੇਖ ਲਈਏ। ਇਹ ਬੰਦੇ ਨੇ ਆਪਾਂ ਨੂੰ ਕਿਹਾ ਸੀ ਵੀ 35 ਲੀਟਰ ਦੁੱਧ ਦਊਗੀ। ਇਹਨੇ ਵੀਰੇ ਆਪਣੇ ਕੋਲ 22 ਕਿਲੋ ਹੀ ਦੁੱਧ ਦਿੱਤਾ। ਹੁਣ ਇਹ 13-14 ਕਿਲੋ ਦੁੱਧ ਤੇ ਚੱਲਦੀ ਆ। ਇਹਦੇ ਵੀਰੇ ਵੇਰਕਾ ਦਾ ਲੱਗਿਆ ਹੋਇਆ HF ਗੁੰਨਰ ਦਾ Seman ਆ। ਤੇ ਆਪਣੇ ਕੋਲ ਵੀਰੇ ਕੋਈ ਬਰੀਡ ਵਾਲੀ ਗਾਂ ਨਹੀਂ ਹੈਗੀ। ਜਾਣੀ ਜੀ ਆਪਾਂ ਨੇ ਵੀ ਮਤਲਬ ਇੱਕ ਆਹ ਗਾਂ ਰਹਿੰਦੀ ਆ ਟੀਕਾ ਲੱਗਣ ਤੋਂ ਆ, ਤਾਂ ਚਲੋ ਤਾਜੀ ਸੂਈ ਆ। ਆਹ ਤਿੰਨੇ ਵੀਰੇ ਗੱਭਣ ਨੇ, ਇਹਦੇ 18-19 ਦਿਨ ਲੰਘੇ, ਇਹਦੇ 14-15 ਦਿਨ। ਬਾਕੀ ਵੀਰੇ ਹੁਣ ਇਹਨਾਂ ਦਾ ਪਤਾ ਲੱਗੂਗਾ ਵੀ ਮਤਲਬ ਡੰਗਰ ਦਾ ਬਾਹੀਆ ਲੰਘ ਜਾਂਦਾ ਯਾਰ, ਤੁਹਾਨੂੰ ਆਪਣੇ ਡੰਗਰ ਦਾ ਵੀਰੇ ਪਤਾ ਹੋਣਾ ਚਾਹੀਦਾ ਬਿਨਾਂ ਚੈੱਕ ਤੋਂ ਵੀ ਵੀ ਹਾਂ ਗੱਭਣ ਹੈਗਾ ਜਾਂ ਨਹੀਂ। ਜਦੋਂ ਤੁਹਾਨੂੰ ਆਪਣੇ ਡੰਗਰ ਦਾ ਪ੍ਰੋਪਰ ਪਤਾ, ਪ੍ਰੋਪਰ 21 ਦਿਨ ਬਾਅਦ ਹੀਟ 'ਚ ਆਉਂਦਾ, 21-22 ਦਿਨ ਬਾਅਦ ਉਹਦਾ ਤੁਹਾਨੂੰ ਆਪਾਂ ਨੂੰ ਪਤਾ ਹੀ ਲੱਗ ਜਾਂਦਾ ਵੀ ਜਦੋਂ ਬਾਹੀਆ ਲੰਘਾ ਆਉਂਦਾ ਵੀ ਕਨਸੀਵ ਹੋ ਗਿਆ ਜਾਂ ਨਹੀਂ।
ਤੇ ਆਪਾਂ ਨੇ ਗਾਂ ਲਈ ਸੀ, ਉਹ ਸੇਲ ਕਰਤੀ ਸੀ ਵੀਰੇ। ਉਹ ਵੀ ਮਤਲਬ ਆਪਾਂ ਨੇ ਲਈ ਸੀ ਸ਼ੁਰੂਆਤ 'ਚ ਜਦ ਪਹਿਲਾਂ 47,000 ਦੀ। ਇਹਦੀ ਮਾਂ ਨੇ ਵੀਰੇ ਆਪਣੇ ਕੋਲ 14 ਕਿਲੋ ਦੁੱਧ ਦਿੱਤਾ ਵੀ ਜਾਣੀ ਜੀ ਸੂ ਕੇ ਪੀਕ ਤੇ। ਇਹ ਉਹਦੀ ਵੱਛੀ ਆ ਵੀਰੇ, ਇਹ 11 ਮਹੀਨੇ ਦੀ ਹੋ ਗਈ ਵੀ ਹਜੇ ਤੱਕ ਇਹਨੂੰ ਕੋਈ ਅਚਾਰ, ਹਜੇ ਤੱਕ ਮਿਨਰਲ ਮਿਕਸਚਰ ਵੀ ਨਹੀਂ ਪਾਉਣ ਲੱਗਿਆ ਵੀਰੇ ਮੈਂ। ਇਹ ਇੱਕ ਵਾਰ ਹੀਟ 'ਚ ਆ ਗਈ 11 ਮਹੀਨੇ ਦੀ, ਜਾਣੀ ਜੀ ਫੀਡ ਇਹਨੂੰ ਪ੍ਰੋਪਰ ਪੈਂਦੀ ਸੀ ਵੀਰੇ। ਪਹਿਲਾਂ ਦੁੱਧ 3 ਮਹੀਨੇ ਪਿਲਾਇਆ ਪੂਰਾ ਠੋਕ ਕੇ 6-7 ਕਿਲੋ, ਤੇ ਉਹ ਤੋਂ ਬਾਅਦ ਕਾਫ ਸਟਾਰਟਰ, ਕਾਫ ਗਰੋਵਰ ਤੇ ਹੁਣ ਹੀਫਰ ਡਰਾਈ ਤੇ ਚੱਲਦੀ ਆ। ਇਹ ਵੀਰੇ ਹਜੇ ਜਾਣੀ ਜੀ 14 ਕੁ ਮਹੀਨੇ ਦੀ ਹੋਈ ਤੇ ਆਪਾਂ ਟੀਕਾ ਲਵਾਵਾਂਗੇ ਇੱਕ ਵਾਰ, ਜਾਣੀ ਕਿ ਇਹਦਾ ਬਾਈ ਆਪਾਂ ਨੇ ਖੰਝਾਤਾ। ਆਹ ਝੋਟੀ ਵੀਰੇ ਆਪਣੀ ਇੱਕ ਘਰ ਦੀ ਆ ਬਸ। ਇਹਦੀ ਮਾਂ ਆਪਣੇ ਕੋਲ ਸੀਗੀ, ਉਹਨੇ 14 ਕਿਲੋ ਦੁੱਧ ਦਿੱਤਾ ਸੀ, ਉਹ ਆਪਾਂ ਨੇ ਸੇਲ ਕਰਤੀ ਸੀਗੀ, ਇਹ ਆਪਾਂ ਨੇ ਰੱਖ ਲਈ ਸੀਗੀ। ਤੇ ਇਹ ਘਰ ਦਾ ਜਾਨਵਰ ਆ ਇਕੱਲਾ। ਇਹ ਵੀਰੇ ਹੁਣ ਵੀ ਮਤਲਬ ਇਹਦੇ 20 ਕੁ ਦਿਨ ਰਹਿ ਗਏ ਸੂਣ 'ਚ। ਤੇ ਇਹਦੇ ਵੀਰੇ ABC ਦਾ ਵੀਰਾਂ ਵਾਲੀ ਦਾ ਲੱਗਿਆ ਹੋਇਆ, ਸਮਰਾਟ ਬੁੱਲ ਦਾ। ਤੇ ਆਪਾਂ ਗੱਲ ਕਰੀਏ ਵੀਰੇ, ਜਾਨਵਰ ਆਪਾਂ ਨੇ ਵੀ ਮਤਲਬ ਪਿੰਡਾਂ 'ਚੋਂ ਵੀ ਖਰੀਦਣੇ, ਮੰਡੀ 'ਚੋਂ ਵੀ, ਯਾਨੀ ਕਿ ਇਹ ਕਹਿਣਾ ਵੀ ਆਪਣਾ ਜੇ ਜਾਨਵਰ ਖਰੀਦਣਾ ਨਵੇਂ ਬੰਦੇ ਨਾਲ ਧੋਖਾ ਥੋੜ੍ਹਾ ਜਿਹਾ ਜ਼ਿਆਦਾ ਕਰਦਾ, ਅਗਲਾ ਕਹਿੰਦਾ ਇਹਨੂੰ ਪਤਾ ਨਹੀਂ ਵੀ ਲੁੱਟ ਲਓ ਇਹਨੂੰ। ਤੇ ਜਾਨਵਰ ਹਜੇ ਵੀਰੇ ਕੋਈ ਬਰੀਡ ਵਾਲਾ ਨਹੀਂ, ਟੀਕੇ ਚੰਗੇ ਲਗਾਓ। ਜੇ ਤੁਸੀਂ ਨਹੀਂ ਵੀ ਬਰੀਡ ਵਾਲਾ ਹਜੇ ਵੀਰੇ ਸ਼ੁਰੂਆਤ 'ਚ ਲੈਂਦੇ, ਕੋਈ ਚੱਕਰ ਨਹੀਂ ਹੈਗਾ। ਇੱਕ ਤਾਂ ਤੁਹਾਨੂੰ ਪਤਾ ਲੱਗ ਜਾਂਦਾ ਵੀ ਮੈਨੇਜਮੈਂਟ ਕਿਵੇਂ ਕਰਨੀ ਆ, ਕਿਵੇਂ ਨਹੀਂ ਕਰਨੀ। ਚੰਗੇ Seman ਲਵਾਓ ਜਾਣੀ ਜੀ, ਇਹੀ ਹੱਥ ਵੱਸ ਹੁੰਦਾ ਵੀਰੇ। ਹੁਣ ਜਿਨ੍ਹਾਂ ਕੋਲ ਲਿਮਟਿਡ ਜੇ ਪੈਸੇ ਹੁੰਦੇ ਨੇ, ਜੇ ਆਪਾਂ ਕਹੀਏ ਪਹਿਲਾਂ ਹੀ ਸ਼ੈੱਡ 'ਤੇ ਜ਼ੋਰ ਦੇ ਦਿਓ, ਬਰੀਡ 'ਤੇ ਜ਼ੋਰ ਦੇ ਦਿਓ, ਕਿਸੇ ਦੇ ਮਗਰ ਨਾ ਲੱਗੋ ਜਾਣੀ ਜੀ ਵੀਰੇ। ਮੈਂ ਤਾਂ ਇਹ ਗੱਲ ਕਹਿਣਾ, ਜੇ ਤੁਹਾਨੂੰ ਬੰਦਾ ਕੋਈ ਕਹਿੰਦਾ ਵੀ ਤੂੰ ਬਿਨਾਂ ਬਰੀਡ ਤੋਂ ਕਾਮਯਾਬ ਨਹੀਂ ਹੋਣਾ, ਉਹਨੂੰ ਕਹ ਬਾਈ ਕੋਈ ਗੱਲ ਨਹੀਂ ਹੈਗੀ, ਨਹੀਂ ਹੁੰਦੇ ਕਾਮਯਾਬ। ਕਾਮਯਾਬੀ ਤਾਂ ਵੀਰੇ ਮਿਹਨਤ ਦੀ ਹੁੰਦੀ ਆ, ਜਿੰਨੀ ਤੁਸੀਂ ਕਰੇਂਗੇ ਉਹ। ਰੱਬ ਨੇ ਵੀਰੇ ਮਿਹਨਤ ਦੇਖਣੀ ਆ, ਉਹਨੇ ਨਾ ਤਾਂ ਤੁਹਾਡਾ ਘਰ ਦੇਖਣਾ ਨਾ ਧਰਮ ਦੇਖਣਾ, ਠੀਕ ਆ ਨਾ? ਉਹਨੇ ਮਿਹਨਤ ਦੇਖਣੀ ਆ ਵੀ ਤੁਸੀਂ ਮਿਹਨਤ ਕਿੰਨੀ ਕੁ ਕਰਦੇ ਹੋ। ਇਹ ਵੀਡੀਓ 'ਚ ਵੀਰੇ ਆਪਾਂ ਨੇ ਇਹੀ ਗੱਲ ਕਰਨੀ ਸੀਗੀ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਜੇ ਵੀਡੀਓ ਚੰਗੀ ਲੱਗੀ ਲਾਈਕ ਕਰ ਦਿਓ ਵੀਰੇ।